ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਰ ਜੀ ਨਹੀਂ ਕਰਦਾ ਨਾ, ਕਈ ਵਾਰੀ ਬੜਾ ਦੁੱਖ ਲੱਗਦਾ। ਇਨਸਾਨ ਦੇ ਉੱਤੇ ਹਾਸਾ ਵੀ ਆਉਂਦਾ ਵੀ ਇਨਸਾਨ ਐਡਾ ਕੁ ਲਾਲਚੀ ਤੇ ਐਡਾ ਕੁ ਪੱਥਰ ਦਿਲ ਹੋਊਗਾ ਯਾਰ, ਸੋਚਿਆ ਨਹੀਂ ਕਦੇ, ਹਨਾ। ਅਸੀਂ ਯਾਰ ਕੁਦਰਤ ਨੇ ਜੰਮੇ ਜਾਏ ਆ, ਪਰਮਾਤਮਾ ਨੇ ਸਾਨੂੰ ਭੇਜਿਆ ਚੰਗੇ ਕੰਮ ਕਰਨ ਲਈ ਧਰਤੀ ਤੇ, ਵੀ ਚਲੋ ਸਾਨੂੰ ਦਿਮਾਗ ਦਿੱਤਾ ਇੱਕ, ਪਸ਼ੂ ਪੰਛੀਆਂ ਜਾਂ ਹੋਰਾਂ ਜਾਨਵਰਾਂ 'ਚ ਇੰਨਾ ਦਿਮਾਗ ਨਹੀਂ ਹੁੰਦਾ, ਸਾਡਾ ਦਿਮਾਗ ਵੱਧ ਆ। ਵੀ ਧਰਤੀ ਨੂੰ ਜਿੱਥੇ ਅੱਗੇ ਸੁੰਦਰ ਹੈ ਨਾ, ਇਦੂੰ ਹੋਰ ਵੀ ਵਧੀਆ ਬਣਾਓ ਤੁਸੀਂ ਧਰਤੀ ਨੂੰ। ਇਨਸਾਨ ਨੂੰ ਤਾਂ ਦਿਮਾਗ ਦਿੱਤਾ ਔਰ ਹਰੇਕ ਤਰ੍ਹਾਂ ਦਾ ਸੋਚਣ ਲਈ ਉਹਨੇ ਸ਼ਕਤੀ ਦਿੱਤੀ ਆ, ਪਰ ਇਨਸਾਨ ਹੀ ਆ ਕੇ ਧਰਤੀ ਤੇ ਸਭ ਤੋਂ ਜ਼ਿਆਦਾ ਨੁਕਸਾਨ ਕਰ ਰਿਹਾ। ਹੁਣ ਤੁਹਾਨੂੰ ਕੁਝ ਵਿਖਾ ਰਿਹਾ ਮੈਂ। ਇਹ ਜਿਹੜੀ ਦੱਬ ਖੜ੍ਹੀ ਹੈ ਨਾ, ਇਹ ਦੱਬ ਵੇਖੋ, ਇਹ ਛੱਪੜ ਦੇ ਉੱਤੇ ਖੜ੍ਹੀ ਹੈ, ਪਿੰਡ ਸਰਾਵਾਂ ਬੋਤਲਾਂ ਮੈਂ ਖੜ੍ਹਿਆ, ਇਹ ਉਸ ਦੇ ਛੱਪੜ ਤੇ ਖੜ੍ਹੀ ਹੈ। ਤੁਹਾਨੂੰ ਜਾਣਕਾਰੀ ਦੇ ਦਾਂ ਮੈਂ ਚੰਗੀ ਤਰ੍ਹਾਂ। ਇਸ ਦੱਬ ਦੇ ਵਿੱਚ ਬਾਈ ਜੀ ਨਾ ਮੈਂ ਹੈਰਾਨ ਮੰਨਦਾ, ਹਜ਼ਾਰਾਂ ਦੇ ਹਿਸਾਬ ਤੇ ਚਿੜੀ ਰਹਿੰਦੀ ਹੈ। ਹਜ਼ਾਰਾਂ 'ਚ ਚਿੜੀ ਕੀ ਹੋਰ ਛੋਟੇ ਛੋਟੇ ਪੰਛੀ ਨਾ ਇੰਨੇ ਕੁ ਰਹਿੰਦੇ ਆ ਵੀ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਸੁਬਹ ਸੁਬਹ ਮਾਰਨਿੰਗ ਟਾਈਮ ਮੈਂ ਨਾ ਇੱਧਰ ਸਾਈਕਲ ਤੇ ਆਉਣਾ ਹੁੰਦਾ, ਸਾਈਕਲਿੰਗ ਕਰਨ ਆਉਣਾ ਹੁੰਦਾ। ਚਲੋ ਕਰਨੀ ਚਾਹੀਦੀ ਹੈ, ਹਰੇਕ ਨੂੰ ਆਪਦੀ ਸਿਹਤ ਨਾਲ ਪਿਆਰ ਹੋਣਾ ਚਾਹੀਦਾ। ਤੇ ਮੈਂ ਵੇਖਦਾ ਵੀ ਇੰਨੀਆਂ ਚਿੜੀਆਂ ਰਹਿੰਦੀਆਂ ਨਾ ਵੀ ਯਾਰ ਰੂਹ ਖੁਸ਼ ਹੋ ਜਾਂਦੀ ਹੈ ਵੀ ਸਾਡੀ ਉਹ ਚਿੜੀਆਂ ਕਿਤੇ ਗਈਆਂ ਨਹੀਂ, ਵੀ ਇਹ ਪਿੰਡਾਂ 'ਚ ਚਲੋ ਜੇ ਦੂਰ ਹੋ ਗਈਆਂ, ਕਿਉਂਕਿ ਪਿੰਡਾਂ 'ਚ ਰਹਿਣ ਦੀ ਥਾਂ ਨਹੀਂ ਰਹੀ, ਕੱਚੇ ਕੋਠੇ ਨਹੀਂ ਰਹੇ, ਤੇ ਉਹ ਦੱਬ 'ਚ ਰਹਿਣਾ ਕਰਤਾ ਉਹਨਾਂ ਨੇ, ਕਿਉਂਕਿ ਇੱਥੇ ਉਹਨਾਂ ਨੇ ਘਰ ਬਣਾਉਣੇ ਸ਼ੁਰੂ ਕਰਤੇ। ਤੇ ਬੱਚੇ ਵੀ ਇੱਥੇ ਆਂਡੇ ਸਾਰਾ ਕੁਛ ਇੱਥੇ ਉਹ ਕਰਦੀਆਂ। ਤੇ ਇਨਸਾਨ ਇੰਨਾ ਕੁ ਮਤਲਬੀ ਹੋ ਗਿਆ ਯਾਰ, ਉਹ ਇਹਨੂੰ ਅੱਗ ਲਾਤੀ ਇਹਨੇ ਹੋਵੇ ਕਿਸੇ ਨੇ ਨਾ, ਬੇਵਕੂਫ ਇਨਸਾਨ ਨੇ ਨਾ, ਜਿਹਨੂੰ ਕਹਿ ਦਈਏ ਵੀ ਮਾੜੀ ਸੋਚ ਵਾਲਾ, ਜਿਹੜਾ ਪਰਮਾਤਮਾ ਤੋਂ ਦੂਰ ਹੈ, ਕੁਦਰਤ ਤੋਂ ਦੂਰ ਆ, ਕੁਦਰਤ ਹੀ ਪਰਮਾਤਮਾ ਹੈ ਨਾ, ਤੇ ਉਸ ਬੰਦੇ ਨੇ ਇਸ ਜਗ੍ਹਾ ਨੂੰ ਅੱਗ ਲਾਤੀ। ਤੇ ਹੁਣ ਤੁਸੀਂ ਲਾਓ ਹਿਸਾਬ, ਕਿੰਨੇ ਬੋਟ ਮੱਚੇ ਹੋਣੇ ਆ, ਕਿੰਨੇ ਪੰਛੀਆਂ ਦੇ ਆਂਡੇ ਖਤਮ ਹੋਏ ਹੋਣੇ ਆ, ਕਿੰਨਾ ਕੁਛ ਖਤਮ ਹੋ ਗਿਆ ਯਾਰ। ਨਾ ਯਾਰ, ਇਦਾਂ ਨਾ ਕਰਿਆ ਕਰੋ। ਬੰਦੇ ਆਂ ਆਪਾਂ ਯਾਰ, ਬੰਦਿਆਂ ਵਾਲੇ ਕੰਮ ਕਰੀਏ, ਹੈਂ। ਆ ਵੇਖੋ, ਅੱਗ ਲਾਈ ਆ, ਉਹਨਾਂ ਦਾ ਸਾਰਾ ਕੁਛ ਹੀ ਉਜਾੜਤਾ ਇੱਥੇ ਕਮਲੇ ਨੇ। ਵੇਖੋ, ਦਿਮਾਗ ਕਿਹੋ ਜਿਹਾ ਹੋ ਸਕਦਾ ਨਾ, ਕੀਤਾ ਤੇ ਸ਼ਰਾਰਤੀ ਆ ਕਿਸੇ ਨੇ, ਸ਼ਰਾਰਤ ਬਿਨਾਂ ਇਹ ਕੰਮ ਨਹੀਂ ਹੁੰਦੇ ਹੁੰਦੇ। ਤੇ ਯਾਰ ਮੈਨੂੰ ਤਾਂ ਨਹੀਂ ਚੰਗਾ ਲੱਗਿਆ, ਬਾਕੀ ਜਿਹਨੂੰ ਚੰਗਾ, ਜਿਹਦੀ ਸੋਚ। ਤੇ ਮੇਰੇ ਵੀਰੋ, ਪੱਕੀ ਬੇਨਤੀ ਇਹ ਆ, ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਵੀ ਇਹ ਸਹੀ ਕੀਤਾ ਕਿ ਉਹਨੇ ਗਲਤ ਕੀਤਾ। ਵੇਖੋ, ਇਹ ਜੰਗਲੀ ਚੀਜ਼ ਹੈ, ਜੰਗਲ ਏਰੀਏ 'ਚ ਹੀ ਖੜ੍ਹੀ ਹੈ ਨਾ, ਇਹ ਕੁਦਰਤ ਦੀ ਖਜ਼ਾਨੇ ਆ। ਇਹ ਜਿਹੜੀ ਦੱਬ ਆ, ਇਹ ਵੀ ਕੁਦਰਤ ਵੱਲੋਂ ਹੀ ਉਹਦਾ ਬੀਜ ਭੇਜਿਆ ਗਿਆ।
ਤੇ ਨਹੀਂ ਇਹ ਹੈ ਨਾ, ਉਹ ਬੰਦੇ ਨੇ ਸੋਚਿਆ ਤੇ ਉਹਨੇ ਸਾੜ ਦਿੱਤਾ ਸਾਰਾ ਹੀ ਸਿਸਟਮ। ਤੇ ਇਸ ਚਿੜੀਆਂ ਦਾ ਜਿਹੜਾ ਰਹਿਣ ਬਸੇਰਾ ਖਤਮ ਕਰਤਾ ਵੀ ਮਰ ਗਏ, ਬੱਚੇ ਵੀ ਵਿੱਚੇ ਸੜ ਗਏ ਹੋਣੇ, ਆਂਡੇ ਸੜ ਗਏ ਹੋਣੇ, ਸੱਪ ਸੜ ਗਏ ਹੋਣੇ ਵਿੱਚੇ। ਬਹੁਤ ਪੰਛੀ ਜਿਹੜੇ ਪੰਛੀ ਆ ਬੜੇ ਜ਼ਿਆਦਾ ਸੜ ਗਏ ਆ, ਆਂਡੇ ਉਂਡੇ ਸੜ ਗਏ ਹੋਣੇ ਉਹਨਾਂ ਦੇ। ਤੇ ਜਰੂਰ ਕਮੈਂਟ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰਿਓ ਯਾਰ, ਅੱਗੇ ਤੋਂ ਕੋਈ ਇਨਸਾਨ ਇਹੋ ਜਿਹਾ ਕੰਮ ਨਾ ਕਰਿਆ ਕਰੋ, ਸੋਚਿਆ ਕਰੋ ਯਾਰ, ਨਾ ਕਰਿਆ ਕਰੋ ਇਹੋ ਜਿਹੇ। ਅਸੀਂ ਪੇਜ ਦਾ ਨਾਂ ਹੀ ਧਰਤੀ ਦੇ ਪੁੱਤ ਆਂ ਰੱਖਿਆ, ਧਰਤੀ ਨਾਲ ਪਿਆਰ ਕਰੀਏ ਯਾਰ, ਕਿਹੜੇ ਕੰਮਾਂ ਨੂੰ ਪਏ ਅਸੀਂ, ਹੈਂ? ਇੰਨੇ ਦਿਮਾਗ ਅਸੀਂ ਆਪਦਿਆਂ ਦੇ ਵਿੱਚ ਜ਼ਹਿਰ ਲੈ ਕੇ ਉਗਲਦੇ ਫਿਰਦੇ ਹਾਂ ਸੱਪ ਵਾਂਗੂ, ਇਹ ਚੰਗੀ ਗੱਲ ਨਹੀਂ ਹੈ ਨਾ। ਠੀਕ ਹੈ ਵੀਰੋ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜੀ।